ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Surkhab Sekhon ਵਿੱਚ। ਤੁਸੀਂ ਮੱਕੀ ਦੀ ਰੋਟੀ ਤਾਂ ਬਹੁਤ ਵਾਰ ਖਾਧੀ ਹੋਵੇਗੀ। ਅੱਜ ਆਪਾਂ ਮੱਕੀ ਦੀ ਰੋਟੀ ਬਣਾਵਾਂਗੇ ਪਨੀਰ ਪਾ ਕੇ। ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਇਹ ਆਪਾਂ ਪਰੌਂਠੇ ਬਣਾ ਕੇ ਤਿਆਰ ਕਰਾਂਗੇ। ਦੇਖੋ, ਦੇਖਣ ਦੇ ਵਿੱਚ ਹੀ ਕਿੰਨੇ ਵਧੀਆ ਲੱਗ ਰਹੇ ਹਨ, ਖਾਣ ਦੇ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਹਨ ਤੇ ਬਣਾਉਣੇ ਵੀ ਬਹੁਤ ਹੀ ਆਸਾਨ ਹਨ। ਚਲੋ ਆਪਾਂ ਇਹਨਾਂ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਪਰਾਤ ਦੇ ਵਿੱਚ ਆਟਾ ਲਿਆ ਹੈ। ਤੁਸੀਂ ਆਟਾ ਆਪਣੇ ਹਿਸਾਬ ਦੇ ਨਾਲ ਵੱਧ ਘੱਟ ਲੈ ਸਕਦੇ ਹੋ। ਇੱਥੇ ਆਪਾਂ ਬਰੀਕ ਕੱਟੀ ਹੋਈ ਮੇਥੀ ਐਡ ਕਰ ਦਵਾਂਗੇ। ਨਾਲ ਹੀ ਕੁਛ ਇੱਥੇ ਆਪਾਂ ਬਰੀਕ ਕੱਟਿਆ ਹੋਇਆ ਧਨੀਆ ਐਡ ਕਰਾਂਗੇ। ਤੇ ਇੱਥੇ ਆਪਾਂ ਅੱਧੀ ਕੌਲੀ ਪਨੀਰ ਦੀ ਲਈ ਹੈ, ਜਿਸ ਨੂੰ ਕਿ ਮੈਂ ਕੱਦੂਕਸ ਕਰ ਲਿਆ ਹੈ, ਤੇ ਇਸ ਨੂੰ ਆਪਾਂ ਇਸ ਦੇ ਵਿੱਚ ਐਡ ਕਰ ਦਵਾਂਗੇ। ਇਹ ਆਪਣੀਆਂ ਰੋਟੀਆਂ ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਦੀ ਬਣ ਕੇ ਤਿਆਰ ਹੋਣਗੀਆਂ। ਹੁਣ ਇਸ ਦੇ ਵਿੱਚ ਆਪਾਂ ਇੱਕ ਛੋਟਾ ਚਮਚ ਜੀਰੇ ਦਾ ਐਡ ਕਰਾਂਗੇ ਤੇ ਇੱਕ ਛੋਟਾ ਚਮਚ ਇਸ ਦੇ ਵਿੱਚ ਆਪਾਂ ਐਡ ਕਰਾਂਗੇ ਗਰਮ ਮਸਾਲਾ। ਸਵਾਦ ਦੇ ਅਨੁਸਾਰ ਇਸ ਦੇ ਵਿੱਚ ਆਪਾਂ ਨਮਕ ਐਡ ਕਰ ਲਵਾਂਗੇ ਤੇ ਇਸ ਦੇ ਵਿੱਚ ਆਪਾਂ ਲਾਲ ਮਿਰਚ ਐਡ ਕਰਾਂਗੇ। ਇਹ ਵੀ ਮੈਂ ਛੋਟਾ ਚਮਚ ਐਡ ਕੀਤਾ ਹੈ। ਤੁਸੀਂ ਇਸ ਦੇ ਵਿੱਚ ਹਰੀਆਂ ਮਿਰਚਾਂ ਵੀ ਐਡ ਕਰ ਸਕਦੇ ਹੋ। ਮੇਰੇ ਬੱਚਿਆਂ ਨੇ ਖਾਣੀਆਂ ਸਨ, ਇਸ ਲਈ ਮੈਂ ਇਸ ਦੇ ਵਿੱਚ ਹਰੀਆਂ ਮਿਰਚਾਂ ਨਹੀਂ ਐਡ ਕੀਤੀਆਂ। ਹੁਣ ਇੱਕ ਚਮਚ ਆਪਾਂ ਸਾਬਤ ਧਨੀਆ ਲਵਾਂਗੇ ਤੇ ਇਸ ਨੂੰ ਇਸ ਤਰ੍ਹਾਂ ਹੱਥ ਦੇ ਨਾਲ ਮਸਲ ਕੇ ਐਡ ਕਰਾਂਗੇ, ਜਿਸ ਦੇ ਨਾਲ ਇਸ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ। ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੁਸੀਂ ਇਸ ਤਰ੍ਹਾਂ ਇੱਕ ਵਾਰੀ ਮੱਕੀ ਦੇ ਪਰੌਂਠੇ ਬਣਾ ਕੇ ਜ਼ਰੂਰ ਟਰਾਈ ਕਰਿਓ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਹਨ ਤੇ ਬੱਚੇ ਵੀ ਇਸ ਨੂੰ ਬਹੁਤ ਹੀ ਖੁਸ਼ ਹੋ ਕੇ ਖਾਣਗੇ। ਜੇਕਰ ਤੁਸੀਂ ਇੱਕ ਵਾਰੀ ਇਸ ਤਰ੍ਹਾਂ ਬਣਾ ਲਏ ਤਾਂ ਵਾਰ-ਵਾਰ ਤੁਸੀਂ ਇਸੇ ਤਰ੍ਹਾਂ ਹੀ ਬਣਾਵੋਗੇ ਤੇ ਖਾਵੋਗੇ। ਹੁਣ ਇਸ ਦੇ ਵਿੱਚ ਆਪਾਂ ਪੂਰਾ ਗਰਮ ਪਾਣੀ ਥੋੜਾ-ਥੋੜਾ ਐਡ ਕਰਕੇ ਇਸ ਨੂੰ ਹੱਥਾਂ ਦੇ ਨਾਲ ਮਿਕਸ ਕਰੀ ਜਾਵਾਂਗੇ। ਮੈਂ ਇੱਥੇ ਇੰਨਾ ਕੁ ਗਰਮ ਪਾਣੀ ਲਿਆ ਹੈ ਕਿ ਆਪਣੇ ਹੱਥਾਂ ਨੂੰ ਟੱਚ ਹੋ ਸਕੇ। ਤੇ ਇਸ ਤਰ੍ਹਾਂ ਹੁਣ ਆਪਾਂ ਸਾਰਾ ਆਟਾ ਮਿਕਸ ਕਰ ਲਵਾਂਗੇ। ਤੇ ਹੁਣ ਇਸ ਦੇ ਵਿੱਚੋਂ ਆਪਾਂ ਥੋੜਾ ਜਿਹਾ ਆਟਾ ਲਵਾਂਗੇ ਤੇ ਉਸ ਨੂੰ ਚੰਗੀ ਤਰ੍ਹਾਂ ਹੱਥਾਂ ਦੇ ਨਾਲ ਮਸਲ ਲਵਾਂਗੇ। ਜਦੋਂ ਵੀ ਆਪਾਂ ਮੱਕੀ ਦੀ ਰੋਟੀ ਜਾਂ ਪਰੌਂਠਾ ਬਣਾਉਣਾ ਹੋਵੇ ਤਾਂ ਆਟੇ ਨੂੰ ਬਹੁਤ ਹੀ ਵਧੀਆ ਢੰਗ ਨਾਲ ਮਸਲਣਾ ਬਹੁਤ ਹੀ ਜ਼ਰੂਰੀ ਹੁੰਦਾ ਹੈ। ਜਦੋਂ ਤੱਕ ਆਟਾ ਚੰਗੀ ਤਰ੍ਹਾਂ ਮੁਲਾਇਮ ਨਾ ਹੋ ਜਾਵੇ, ਓਨੇ ਟਾਈਮ ਤੱਕ ਆਪਾਂ ਇਸ ਨੂੰ ਇਸੇ ਤਰ੍ਹਾਂ ਹੀ ਮਲੀ ਜਾਵਾਂਗੇ। ਹੱਥ ਦੀ ਹਥੇਲੀ ਦੇ ਨਾਲ ਇਸ ਨੂੰ ਆਪਾਂ ਮਲਾਂਗੇ। ਜਦੋਂ ਆਪਣਾ ਆਟਾ ਪਰਫੈਕਟ ਮਲਿਆ ਗਿਆ ਤੇ ਇਸ ਦੇ ਨਾਲ ਆਪਣੀ ਰੋਟੀ ਟੁੱਟੇਗੀ ਨਹੀਂ। ਥੋੜਾ ਥੋੜਾ ਆਪਾਂ ਇਸ ਤਰ੍ਹਾਂ ਗਰਮ ਪਾਣੀ ਹੱਥ ਨੂੰ ਲਗਾ ਕੇ ਇਸ ਨੂੰ ਮਲਾਂਗੇ।
ਅੱਜ ਆਪਾਂ ਬਹੁਤ ਹੀ ਆਸਾਨ ਤਰੀਕਾ ਤੁਹਾਨੂੰ ਦੱਸਾਂਗੇ ਮੱਕੀ ਦੀ ਰੋਟੀ ਪਕਾਉਣ ਦਾ, ਜਿਸ ਨੂੰ ਕਿ ਬਿਗਨਰ ਵੀ ਪਕਾ ਸਕਦੇ ਹਨ। ਆਟਾ ਹੁਣ ਆਪਾਂ ਚੰਗੀ ਤਰ੍ਹਾਂ ਮਲ ਲਿਆ ਹੈ ਤੇ ਆਪਾਂ ਇੱਕ ਪੇੜਾ ਲਵਾਂਗੇ। ਆਪਾਂ ਥੋੜਾ ਜਿਹਾ ਵੱਡੇ ਸਾਈਜ਼ ਦਾ ਹੀ ਪੇੜਾ ਲਵਾਂਗੇ ਤੇ ਇਸ ਨੂੰ ਹੁਣ ਦੋਨਾਂ ਹੱਥਾਂ ਦੇ ਨਾਲ ਪ੍ਰੈਸ ਕਰਦੇ ਹੋਏ ਥੋੜਾ ਜਿਹਾ ਚੌੜਾ ਕਰ ਲਵਾਂਗੇ। ਤੇ ਇੱਥੇ ਆਪਾਂ ਲਵਾਂਗੇ ਚਕਲਾ। ਚਕਲੇ ਦੇ ਉੱਪਰ ਆਪਾਂ ਰੱਖਾਂਗੇ ਲਿਫਾਫਾ ਤੇ ਲਿਫਾਫੇ ਦੇ ਉੱਪਰ ਆਪਾਂ ਥੋੜਾ ਜਿਹਾ ਆਟਾ ਪਾ ਦੇਵਾਂਗੇ। ਤੇ ਇਸ ਤਰ੍ਹਾਂ ਪਹਿਲਾਂ ਆਪਾਂ ਇਸ ਨੂੰ ਰੱਖ ਕੇ ਹੱਥਾਂ ਦੇ ਨਾਲ ਹੌਲੀ-ਹੌਲੀ ਚੌੜਾ ਕਰਾਂਗੇ ਤੇ ਫਿਰ ਹੁਣ ਆਪਾਂ ਹਥੇਲੀ ਦੇ ਨਾਲ ਇਸ ਨੂੰ ਇਸ ਤਰ੍ਹਾਂ ਹੌਲੀ-ਹੌਲੀ ਪ੍ਰੈਸ ਕਰਦੇ ਹੋਏ ਪਕਾਵਾਂਗੇ। ਇਹ ਦੇਖੋ, ਕਿੰਨੀ ਵਧੀਆ ਆਪਣੀ ਇਹ ਰੋਟੀ ਬਣ ਕੇ ਤਿਆਰ ਹੋ ਰਹੀ ਹੈ। ਇਸ ਤਰ੍ਹਾਂ ਕੋਈ ਵੀ ਮੱਕੀ ਦੀ ਰੋਟੀ ਪਕਾ ਸਕਦਾ ਹੈ, ਬਹੁਤ ਹੀ ਆਸਾਨ ਹੈ, ਬਿਲਕੁਲ ਵੀ ਨਹੀਂ ਟੁੱਟਦੀ। ਥੋੜੇ ਬਾਲੇ ਜੋ ਕੰਡੇ ਆਪਣੇ ਕੋਲੋਂ ਟੁੱਟ ਰਹੇ ਹਨ, ਉਹ ਇਸ ਦੇ ਵਿੱਚ ਆਪਾਂ ਮੇਥੀ ਪਾਈ ਹੈ, ਪਨੀਰ ਪਾਇਆ ਹੈ। ਹੁਣ ਇਸ ਨੂੰ ਆਪਾਂ ਦਵਾਂਗੇ ਪਰੌਂਠੇ ਦੀ ਸ਼ੇਪ। ਤੁਸੀਂ ਚਾਹੋ ਤਾਂ ਇਹਨੂੰ ਰੋਟੀ ਵੀ ਬਣਾ ਸਕਦੇ ਹੋ। ਤੇ ਪਰੌਂਠੇ ਦੀ ਸ਼ੇਪ ਦੇਣ ਲਈ ਚਾਰਾਂ ਸਾਈਡਾਂ ਤੋਂ ਆਪਾਂ ਥੋੜਾ ਥੋੜਾ ਇਸ ਨੂੰ ਕੱਟ ਦਵਾਂਗੇ। ਤੇ ਇਹ ਦੇਖੋ, ਆਪਾਂ ਚਾਰੇ ਸਾਈਡਾਂ ਤੋਂ ਥੋੜਾ ਥੋੜਾ ਇਸ ਨੂੰ ਕੱਟ ਦਿੱਤਾ ਹੈ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਆਪਣਾ ਪਰੌਂਠਾ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਹੈ ਤੇ ਕਿੰਨਾ ਆਸਾਨ ਬਣਾਉਣਾ ਹੈ ਇਸ ਨੂੰ। ਇਹ ਸਾਈਡਾਂ ਤੋਂ ਆਪਾਂ ਉਤਾਰ ਦਿੱਤਾ ਹੈ ਤੇ ਇਹ ਦੇਖੋ ਜੀ, ਆਪਣਾ ਪਰੌਂਠਾ ਬਿਲਕੁਲ ਬਣ ਕੇ ਰੈਡੀ ਹੋ ਚੁੱਕਾ ਹੈ। ਹੁਣ ਆਪਾਂ ਇਸ ਨੂੰ ਸੇਕ ਲਵਾਂਗੇ। ਤਵਾ ਆਪਣਾ ਗਰਮ ਹੋ ਚੁੱਕਾ ਹੈ। ਹੁਣ ਆਪਾਂ ਇਸ ਦੇ ਉੱਪਰ ਇਸ ਨੂੰ ਪਾ ਦੇਵਾਂਗੇ ਤੇ ਥੋੜਾ ਜਿਹਾ ਸੇਕ ਲੱਗਣ ਤੋਂ ਮਗਰੋਂ ਇਸ ਦੀ ਆਪਾਂ ਸਾਈਡ ਪਲਟ ਦੇਵਾਂਗੇ। ਤੇ ਦੋਨਾਂ ਸਾਈਡਾਂ ਤੋਂ ਆਪਾਂ ਇਸ ਨੂੰ ਘਿਓ ਲਗਾ ਕੇ ਪਕਾਵਾਂਗੇ। ਤੁਸੀਂ ਚਾਹੋ ਤਾਂ ਤੇਲ ਵੀ ਲਗਾ ਸਕਦੇ ਹੋ, ਪਰ ਦੇਸੀ ਘਿਓ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ ਤੇ ਬਹੁਤ ਹੀ ਜ਼ਿਆਦਾ ਟੇਸਟੀ ਪਰੌਂਠੇ ਬਣ ਕੇ ਤਿਆਰ ਹੁੰਦੇ ਹਨ। ਇਹ ਦੇਖੋ, ਆਪਣਾ ਮੱਕੀ ਦਾ ਬਹੁਤ ਹੀ ਟੇਸਟੀ ਪਰੌਂਠਾ ਬਣ ਕੇ ਤਿਆਰ ਹੋ ਚੁੱਕਾ ਹੈ। ਇਸ ਨੂੰ ਆਪਾਂ ਲੋ ਫਲੇਮ ਦੇ ਉੱਪਰ ਹੀ ਪਕਾਵਾਂਗੇ। ਹਾਈ ਫਲੇਮ ਤੇ ਪਕਾਉਣ ਦੇ ਨਾਲ ਆਪਣਾ ਪਰੌਂਠਾ ਸੜ ਜਾਵੇਗਾ ਤੇ ਬਹੁਤ ਜ਼ਿਆਦਾ ਕ੍ਰਿਸਪੀ ਨਹੀਂ ਬਣੇਗਾ। ਇਹ ਦੇਖੋ, ਕਿੰਨਾ ਵਧੀਆ ਪਰੌਂਠਾ ਬਣ ਕੇ ਤਿਆਰ ਹੋ ਚੁੱਕਾ ਹੈ। ਇਸੇ ਤਰ੍ਹਾਂ ਆਪਾਂ ਬਾਕੀ ਸਾਰੇ ਪਰੌਂਠੇ ਵੀ ਪਕਾ ਲਵਾਂਗੇ। ਇਹ ਦੇਖੋ ਜੀ, ਆਪਾਂ ਇਹ ਸਾਰੇ ਪਰੌਂਠੇ ਵੀ ਇਸੇ ਤਰ੍ਹਾਂ ਹੀ ਪਕਾ ਲਵਾਂਗੇ। ਜੇਕਰ ਤੁਹਾਨੂੰ ਮੇਰੀਆਂ ਰੈਸਪੀਸ ਵਧੀਆ ਲੱਗਦੀਆਂ ਹਨ ਤਾਂ ਪਲੀਜ਼ ਇਹਨਾਂ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਇਹ ਆਪਣਾ ਬਹੁਤ ਹੀ ਆਸਾਨ ਤਰੀਕਾ ਹੈ। ਮੈਂ ਹੋਰ ਵੀ ਕਈ ਤਰੀਕਿਆਂ ਦੇ ਨਾਲ ਤੁਹਾਨੂੰ ਮੱਕੀ ਦੀ ਰੋਟੀ ਪਕਾਉਣੀ ਅੱਗੇ ਦੱਸੀ ਹੋਈ ਹੈ। ਤੁਸੀਂ ਉਹ ਵੀਡੀਓ ਵੀ ਮੇਰੇ ਚੈਨਲ ਤੇ ਚੈੱਕ ਕਰ ਸਕਦੇ ਹੋ।
ਹੁਣ ਆਪਾਂ ਸਾਰੇ ਪਰੌਂਠੇ ਬਣਾ ਲਏ ਹਨ ਤੇ ਹੁਣ ਆਪਾਂ ਇਹਨਾਂ ਨੂੰ ਇੰਜੋਏ ਕਰਾਂਗੇ। ਤੁਸੀਂ ਵੀ ਜ਼ਰੂਰ ਇਹਨਾਂ ਨੂੰ ਬਣਾਇਓ, ਖਾਇਓ ਤੇ ਆਪਣਾ ਫੀਡਬੈਕ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਇਹ ਪਰੌਂਠੇ ਕਿੱਦਾਂ ਦੇ ਲੱਗੇ। ਇਹਨਾਂ ਦੇ ਉੱਪਰ ਆਪਾਂ ਰੱਖ ਦਿੰਨੇ ਹਾਂ ਮੱਖਣ। ਤੁਸੀਂ ਇਹਨਾਂ ਨੂੰ ਦਹੀਂ ਨਾਲ, ਚਾਹ ਦੇ ਨਾਲ, ਕਿਸੇ ਵੀ ਚੀਜ਼ ਦੇ ਨਾਲ ਇੰਜੋਏ ਕਰ ਸਕਦੇ ਹੋ। ਇਹ ਦੇਖੋ ਕਿੰਨੇ ਵਧੀਆ ਪਰੌਂਠੇ ਆਪਣੇ ਬਣ ਕੇ ਤਿਆਰ ਹੋਏ ਹਨ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।